ਧੰਨ Baba Shri Chand Ji ਇੱਕ ਸਾਧੂ ਫਕੀਰ ਸੰਘਣੇ ਜੰਗਲ ਵਿੱਚ ਬਹੁਤ ਤਪੱਸਿਆ ਕਰਦੇ ਹੁੰਦੇ ਸਨ। ਉਹਨਾਂ ਕੋਲ ਇੱਕ ਅਮੀਰ ਆਦਮੀ ਆਉਂਦਾ ਅਤੇ ਹਰ ਰੋਜ਼ ਉਹਨਾਂ ਦੇ ਦਰਸ਼ਨ ਕਰਦਾ। ਉਹ ਹਰ ਰੋਜ਼ ਇੱਕ ਮੋਤੀ ਲੈ ਕੇ ਆਉਂਦਾ ਅਤੇ ਦੇਖਦਾ ਕਿ ਮੈਂ ਕਿੰਨੀ ਵਾਰ ਇਸ ਮਹਾਤਮਾ ਦੇ ਦਰਸ਼ਨ ਕੀਤੇ ਹਨ। ਉਹ ਹਰ ਰੋਜ਼ ਇੱਕ ਮੋਤੀ ਲੈ ਕੇ ਆਉਂਦਾ। ਢੇਰ ਲੱਗ ਗਿਆ ਮੋਤੀਆਂ ਦਾ ਮਹਾਤਮਾ ਦੇ ਕੋਲ। ਇੱਕ ਗਰੀਬ ਵਿਅਕਤੀ ਵੀ ਮਹਾਤਮਾ ਦੇ ਦਰਸ਼ਨ ਕਰਨ ਵਾਸਤੇ ਆਉਂਦਾ, ਪਰ ਉਹ ਕੁਝ ਵੀ ਨਾ ਲੈ ਕੇ ਆਉਂਦਾ। ਕਈ ਮਹੀਨੇ, ਕਈ ਸਾਲ ਬੀਤੇ। ਇੱਕ ਦਿਨ ਮਹਾਤਮਾ ਦੀ ਅੱਖ ਖੁੱਲੀ, ਜਦੋਂ ਮਹਾਤਮਾ ਨੇ ਦੇਖਿਆ ਕਿ ਇੱਕ ਬਹੁਤ ਸੁੰਦਰ ਵਿਅਕਤੀ, ਜਿਸ ਨੇ ਸੁੰਦਰ ਸੁੰਦਰ ਕੱਪੜੇ ਪਾਏ ਹੋਏ ਹਨ, ਕੋਲ ਬੈਠਾ ਹੈ ਅਤੇ ਮਹਾਤਮਾ ਦੇ ਕੋਲ ਹੀ ਬਹੁਤ ਵੱਡਾ ਢੇਰ ਲੱਗਾ ਹੋਇਆ ਹੈ ਮੋਤੀਆਂ ਦਾ। ਮਹਾਤਮਾ ਨੂੰ ਤਾਂ ਸਭ ਕੁਝ ਹੀ ਪਤਾ ਸੀ। ਉਸ ਨੇ ਉਸ ਵਿਅਕਤੀ ਨੂੰ ਕਿਹਾ ਕਿ ਮੰਗੋ, ਕੀ ਮੰਗਦੇ ਹੋ? ਤੁਸੀਂ ਮੇਰੇ ਹਰ ਰੋਜ਼ ਦਰਸ਼ਨ ਕਰਨ ਵਾਸਤੇ ਆਉਂਦੇ ਸੀ। ਉਸ ਵਿਅਕਤੀ ਨੇ ਕਿਹਾ ਕਿ ਮਹਾਰਾਜ, ਮੈਂ ਤੁਹਾਡੀ ਕਿਰਪਾ ਦੇ ਨਾਲ ਬਹੁਤ ਸ਼ਕਤੀਸ਼ਾਲੀ ਰਾਜਾ ਬਣਨਾ ਚਾਹੁੰਦਾ ਹਾਂ। ਮਹਾਤਮਾ ਨੇ ਕਿਹਾ ਕਿ ਠੀਕ ਹੈ, ਇਹ ਮੋਤੀ ਇੱਕ ਡੱਬੇ ਵਿੱਚ ਪਾ ਲਵੋ। ਜਿੰਨੇ ਇਹ ਮੋਤੀ ਹਨ, ਓਨੇ ਰਾਜਾਂ ਦੇ ਉੱਤੇ ਤੁਸੀਂ ਰਾਜ ਕਰੋਗੇ। ਇਹ ਸੁਣ ਕੇ ਉਹ ਵਿਅਕਤੀ ਬਹੁਤ ਖੁਸ਼ ਹੋਇਆ। ਉਸ ਮਹਾਤਮਾ ਨੇ ਕਿਹਾ ਕਿ ਇਸ ਵਿੱਚ ਇੱਕ ਬਹੁਤ ਵੱਡਾ ਮੋਤੀ ਹੈ। ਜਿੰਨੇ ਤੁਸੀਂ ਰਾਜ ਜਿੱਤੋਗੇ, ਓਨੇ ਮੋਤੀਆਂ ਦਾ ਆਕਾਰ ਬਹੁਤ ਜ਼ਿਆਦਾ ਵੱਡਾ ਹੁੰਦਾ ਰਹੇਗਾ। ਜੋ ਇੱਥੇ ਸਭ ਤੋਂ ਵੱਡਾ ਮੋਤੀ ਹੈ, ਜਿਸ ਦਿਨ ਇਹ ਮੋਤੀ ਇਹਨਾਂ ਤੋਂ ਵੱਡਾ ਹੋ ਗਿਆ ਤਾਂ ਤੁਸੀਂ ਅਮਰ ਹੋ ਜਾਵੋਗੇ। ਇਹ ਸੁਣ ਕੇ ਉਹ ਵਿਅਕਤੀ ਬਹੁਤ ਖੁਸ਼ ਹੋਇਆ। ਸਮਾਂ ਬੀਤਿਆ, ਉਹ ਰਾਜਾ ਬਣ ਗਿਆ। ਦੂਸਰਾ ਵਿਅਕਤੀ, ਜੋ ਗਰੀਬ ਵਿਅਕਤੀ ਸੀ, ਉਹ ਉਸ ਸਮੇਂ ਨਾ ਪਹੁੰਚਿਆ ਜਿਸ ਸਮੇਂ ਮਹਾਤਮਾ ਦੀ ਅੱਖ ਖੁੱਲੀ ਸੀ। ਮਹਾਤਮਾ ਫਿਰ ਭਗਤੀ ਵਿੱਚ ਲੀਨ ਹੋ ਗਏ। ਉਹ ਵਿਅਕਤੀ ਬਿਨਾਂ ਸਵਾਰਥ ਦੇ ਹਰ ਰੋਜ਼ ਮਹਾਤਮਾ ਦੇ ਕੋਲ ਜਾਂਦਾ। ਜੋ ਅਮੀਰ ਵਿਅਕਤੀ ਸੀ, ਉਹ ਰਾਜਾ ਬਣ ਚੁੱਕਾ ਸੀ ਅਤੇ ਉਹ ਹੁਣ ਮਹਾਤਮਾ ਦੇ ਦਰਸ਼ਨ ਕਰਨ ਵਾਸਤੇ ਨਾ ਜਾਂਦਾ ਅਤੇ ਉਹ ਹੁਣ ਰਾਜ ਗੱਦੀ ਤੇ ਬੈਠ ਕੇ ਹੁਣ ਭੋਗ ਵਿਲਾਸ ਦੇ ਵਿੱਚ ਰੁੱਝ ਚੁੱਕਾ ਸੀ। ਇਸ ਤਰ੍ਹਾਂ ਉਹ ਵਿਅਕਤੀ ਹੁਣ ਮਹਾਤਮਾ ਦੇ ਕੋਲ ਨਾ ਜਾਂਦਾ। ਜੋ ਗਰੀਬ ਵਿਅਕਤੀ ਸੀ, ਉਹ ਹਰ ਰੋਜ਼ ਮਹਾਤਮਾ ਦੇ ਦਰਸ਼ਨ ਕਰਨ ਵਾਸਤੇ ਜਾਂਦਾ। ਆਖਰਕਾਰ ਇੱਕ ਦਿਨ ਫਿਰ ਮਹਾਤਮਾ ਦੀ ਅੱਖ ਖੁੱਲੀ। ਮਹਾਤਮਾ ਨੇ ਉਸ ਵਿਅਕਤੀ ਨੂੰ ਕਿਹਾ ਕਿ ਮੰਗੋ, ਕੀ ਮੰਗਦੇ ਹੋ? ਉਸ ਵਿਅਕਤੀ ਨੇ ਕਿਹਾ ਕਿ ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਹਾਂ ਹਰ ਰੋਜ਼। ਤੁਹਾਡੇ ਦਰਸ਼ਨ ਕਰਕੇ ਮੈਨੂੰ ਬਹੁਤ ਸ਼ਾਂਤੀ ਮਿਲਦੀ ਹੈ। ਇਹ ਸੁਣ ਕੇ ਮਹਾਤਮਾ ਬਹੁਤ ਖੁਸ਼ ਹੋਏ ਅਤੇ ਉਸ ਨੂੰ ਵਰ ਦਿੱਤਾ ਕਿ ਜੋ ਤੁਹਾਡੇ ਵੀ ਦਰਸ਼ਨ ਕਰੇਗਾ, ਉਹ ਵੀ ਸੁਖ ਸ਼ਾਂਤੀ ਪ੍ਰਾਪਤ ਕਰੇਗਾ। ਇਹ ਸੁਣ ਕੇ ਵਿਅਕਤੀ ਬਹੁਤ ਖੁਸ਼ ਹੋਇਆ। ਉਸ ਵਿਅਕਤੀ ਦੇ ਕੋਲ ਦੂਰੋਂ ਦੂਰੋਂ ਲੋਕ ਆਉਂਦੇ ਅਤੇ ਪਰਮ ਸੁਖ ਦੀ ਪ੍ਰਾਪਤੀ ਕਰਦੇ, ਪਰ ਉਹ ਵਿਅਕਤੀ ਸ਼ਾਮ ਨੂੰ ਉਸ ਮਹਾਤਮਾ ਦੇ ਦਰਸ਼ਨ ਕਰਨ ਵਾਸਤੇ ਜ਼ਰੂਰ ਜਾਂਦਾ। ਇੱਕ ਦਿਨ ਉਸ ਮਹਾਤਮਾ ਨੇ ਕਿਹਾ, ਹੁਣ ਮੇਰੇ ਜਾਣ ਦਾ ਸਮਾਂ ਹੈ। ਉਸ ਵਿਅਕਤੀ ਨੇ ਕਿਹਾ ਕਿ ਮਹਾਰਾਜ, ਮੈਂ ਤੁਹਾਡਾ ਚਿਹਰਾ ਦੇਖਣ ਤੋਂ ਬਗੈਰ ਨਹੀਂ ਰਹਿ ਸਕਦਾ। ਮਹਾਤਮਾ ਨੇ ਕਿਹਾ ਕਿ ਤੁਸੀਂ ਮੇਰੀ ਮੂਰਤੀ ਬਣਾ ਲਵੋ ਅਤੇ ਹਰ ਰੋਜ਼ ਦਰਸ਼ਨ ਕਰ ਸਕਦੇ ਹੋ।
ਮੈਂ ਤੁਹਾਨੂੰ ਹਰ ਰੋਜ਼ ਤੁਹਾਨੂੰ ਦਰਸ਼ਨ ਦੇਵਾਂਗਾ ਅਤੇ ਜੋ ਤੁਸੀਂ ਮੰਗੋਗੇ ਤੁਹਾਨੂੰ ਦੇਵਾਂਗਾ, ਅਤੇ ਇੱਕ ਦਿਨ ਅਜਿਹਾ ਵੀ ਹੋਵੇਗਾ ਕਿ ਤੁਸੀਂ ਮੇਰੀ ਕਿਸੇ ਦੇ ਨਾਲ ਵੀ ਗੱਲ ਕਰਵਾ ਸਕਦੇ ਹੋ। ਇਸ ਤਰ੍ਹਾਂ ਇੱਕ ਹੀ ਵਿਅਕਤੀ ਦੇ ਨਾਲ ਤੁਸੀਂ ਮੇਰੀ ਗੱਲ ਕਰਵਾ ਸਕਦੇ ਹੋ। ਹੁਣ ਮਹਾਤਮਾ ਅਲੋਪ ਹੋ ਚੁੱਕੇ ਸਨ। ਉਸ ਵਿਅਕਤੀ ਨੇ ਮਹਾਤਮਾ ਦੀ ਮੂਰਤੀ ਬਣਾ ਲਈ ਅਤੇ ਆਪਣੇ ਦਰਬਾਰ ਵਿੱਚ ਰੱਖ ਲਈ। ਜੋ ਲੋਕ ਉਸ ਵਿਅਕਤੀ ਦੇ ਦਰਸ਼ਨ ਕਰਨ ਵਾਸਤੇ ਜਾਂਦੇ, ਸਭ ਤੋਂ ਪਹਿਲਾਂ ਉਸ ਮਹਾਤਮਾ ਦੇ ਦਰਸ਼ਨ ਕਰਦੇ ਅਤੇ ਬਾਅਦ ਵਿੱਚ ਵਿਅਕਤੀ ਆਪਣੇ ਦਰਸ਼ਨ ਦਿੰਦਾ। ਉਸ ਵਿਅਕਤੀ ਨੇ ਕਿਹਾ ਕਿ ਜੋ ਵੀ ਮਹਾਤਮਾ ਦੇ ਦਰਸ਼ਨ ਮੇਰੇ ਤੋਂ ਪਹਿਲਾਂ ਕਰੇਗਾ, ਉਹ ਵੀ ਪਰਮ ਸੁੱਖ ਦੀ ਪ੍ਰਾਪਤੀ ਕਰੇਗਾ। ਇਸ ਤਰ੍ਹਾਂ ਲੋਕ ਪਹਿਲਾਂ ਉਸ ਮਹਾਤਮਾ ਦੀ ਮੂਰਤੀ ਦੇ ਦਰਸ਼ਨ ਕਰਦੇ, ਬਾਅਦ ਵਿੱਚ ਉਸ ਵਿਅਕਤੀ ਦੇ ਦਰਸ਼ਨ ਕਰਦੇ ਜੋ ਰਾਜਾ ਬਣ ਚੁੱਕਾ ਸੀ। ਉਸ ਨੇ ਸਾਰੀ ਦੁਨੀਆ ਜਿੱਤ ਲਈ। ਸਾਰੇ ਮੋਤੀ ਬਹੁਤ ਜ਼ਿਆਦਾ ਵੱਡੇ ਹੋ ਚੁੱਕੇ ਸਨ, ਪਰ ਜੋ ਵੱਡਾ ਮੋਤੀ ਸੀ ਉਹ ਬਹੁਤ ਛੋਟਾ ਜਿਹਾ ਦਿਖਾਈ ਦੇ ਰਿਹਾ ਸੀ। ਉਹ ਵਿਅਕਤੀ ਦੇ ਮਨ ਵਿੱਚ ਸੀ ਕਿ ਮੈਂ ਤਾਂ ਸਾਰੀ ਦੁਨੀਆ ਜਿੱਤ ਲਈ ਹੈ, ਇਹ ਇੱਕ ਮੋਤੀ ਕਿਉਂ ਨਹੀਂ ਵੱਡਾ ਹੋਇਆ? ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਮੋਤੀ ਨੂੰ ਕਿਵੇਂ ਵੱਡਾ ਕਰੇ। ਮਹਾਤਮਾ ਨੇ ਉਸ ਨੂੰ ਕਿਹਾ ਸੀ ਕਿ ਜਿੰਨੇ ਮੋਤੀ ਵੱਡੇ ਹੁੰਦੇ ਜਾਣਗੇ, ਓਨੇ ਰਾਜ ਤੂੰ ਜਿੱਤਦਾ ਜਾਵੇਂਗਾ। ਸਾਰੇ ਮੋਤੀ ਵੱਡੇ ਹੋ ਚੁੱਕੇ ਸਨ, ਸਾਰੀ ਦੁਨੀਆ ਉਸਨੇ ਜਿੱਤ ਲਈ ਸੀ, ਪਰ ਇੱਕ ਮੋਤੀ ਬਹੁਤ ਛੋਟਾ ਸੀ। ਉਹ ਵਿਅਕਤੀ ਆਪਣੇ ਮਨ ਦੇ ਵਿਚਾਰ ਲੈ ਕੇ ਉਸ ਮਹਾਤਮਾ ਵਿਅਕਤੀ ਕੋਲ ਪਹੁੰਚਿਆ ਜੋ ਮਹਾਤਮਾ ਦੀ ਕਿਰਪਾ ਦੇ ਨਾਲ ਮਹਾਤਮਾ ਬਣ ਚੁੱਕਾ ਸੀ। ਉਹ ਰਾਜਾ ਹੁਣ ਉਸ ਵਿਅਕਤੀ ਕੋਲ ਗਿਆ ਅਤੇ ਉਸਨੇ ਕਿਹਾ ਕਿ ਮੈਂ ਸਾਰੀ ਦੁਨੀਆ ਜਿੱਤ ਲਈ ਹੈ, ਸਾਰੇ ਮੋਤੀ ਵੱਡੇ ਹੋ ਚੁੱਕੇ ਹਨ, ਪਰ ਇੱਕ ਮੋਤੀ ਕਿਉਂ ਛੋਟਾ ਹੈ? ਇਹ ਸੁਣ ਕੇ ਉਸ ਵਿਅਕਤੀ ਨੇ ਮਹਾਤਮਾ ਨੂੰ ਯਾਦ ਕੀਤਾ ਅਤੇ ਮਹਾਤਮਾ ਉਸ ਦੇ ਕਹਿਣ ਦੇ ਅਨੁਸਾਰ ਪ੍ਰਗਟ ਹੋਏ ਅਤੇ ਮਹਾਤਮਾ ਨੇ ਉਸ ਰਾਜੇ ਨੂੰ ਕਿਹਾ ਕਿ ਜੋ ਇੱਕ ਛੋਟਾ ਮੋਤੀ ਹੈ, ਉਹ ਛੋਟਾ ਇਸ ਲਈ ਹੈ ਕਿਉਂਕਿ ਤੂੰ ਤਾਂ ਸਾਰੀ ਦੁਨੀਆ ਜਿੱਤ ਲਈ ਹੈ, ਪਰ ਆਪਣਾ ਮਨ ਨਹੀਂ ਜਿੱਤਿਆ। ਤੇਰਾ ਮਨ ਉਦੋਂ ਬਹੁਤ ਵੱਡਾ ਸੀ, ਇਸ ਲਈ ਮੋਤੀ ਵੀ ਵੱਡਾ ਸੀ, ਪਰ ਜਿੰਨੀ ਤੂੰ ਦੁਨੀਆ ਜਿੱਤ ਲਈ, ਤੇਰਾ ਮਨ ਛੋਟਾ ਹੋ ਗਿਆ। ਤੂੰ ਆਪਣਾ ਮਨ ਨਹੀਂ ਜਿੱਤ ਸਕਿਆ, ਇਸ ਲਈ ਇਹ ਮੋਤੀ ਛੋਟਾ ਹੈ। ਇਸ ਵਿਅਕਤੀ ਨੇ ਜੋ ਹੁਣ ਮਹਾਤਮਾ ਬਣ ਚੁੱਕਾ ਹੈ, ਇਸ ਨੇ ਮਨ ਜਿੱਤਿਆ ਸੀ, ਇਸ ਲਈ ਪੂਰੀ ਦੁਨੀਆ ਇਸ ਨੇ ਜਿੱਤ ਲਈ, ਪਰ ਤੂੰ ਦੁਨੀਆ ਜਿੱਤੀ ਹੈ ਪਰ ਆਪਣਾ ਮਨ ਨਹੀਂ ਜਿੱਤਿਆ। ਇਸ ਤਰ੍ਹਾਂ ਉਸ ਮਹਾਤਮਾ ਨੇ ਉਸ ਨੂੰ ਗਿਆਨ ਕਰਵਾਇਆ। ਰਾਜਾ ਬਹੁਤ ਹੈਰਾਨ ਸੀ। ਉਸ ਨੂੰ ਹੁਣ ਸਮਝ ਆ ਚੁੱਕੀ ਸੀ ਕਿ ਉਸਨੇ ਹੁਣ ਕੀ ਗਲਤੀ ਕੀਤੀ। ਆਪਣੀਆਂ ਭੁੱਲਾਂ ਤੇ ਉਹ ਸ਼ਰਮਿੰਦਾ ਸੀ, ਪਰ ਉਹ ਮੋਤੀ ਅਜੇ ਵੀ ਛੋਟਾ ਸੀ। ਇਸ ਤਰ੍ਹਾਂ ਜੋ ਇਨਸਾਨ ਆਪਣਾ ਮਨ ਜਿੱਤਦਾ ਹੈ, ਪੂਰੀ ਦੁਨੀਆ ਜਿੱਤ ਲੈਂਦਾ ਹੈ। ਜਿਸ ਤਰ੍ਹਾਂ ਉਸ ਵਿਅਕਤੀ ਨੇ ਆਪਣੇ ਮਨ ਨੂੰ ਜਿੱਤਿਆ ਤੇ ਗੁਰੂ ਦੀ ਸੇਵਾ ਕੀਤੀ ਅਤੇ ਗੁਰੂ ਨੂੰ ਸਭ ਤੋਂ ਉੱਪਰ ਸਮਝਿਆ। katha ਤੋਂ ਸਿੱਖਿਆ ਮਿਲਦੀ ਹੈ ਕਿ ਜਿਸ ਨੇ ਆਪਣਾ ਮਨ ਜਿੱਤਿਆ, ਪੂਰੀ ਦੁਨੀਆ ਜਿੱਤਣ ਦੇ ਸਮਰੱਥ ਹੈ। ਪਰਮਾਤਮਾ ਉਸ ਦੀ ਸਹਾਇਤਾ ਕਰਦੇ ਹਨ ਜਿਸ ਨੇ ਆਪਣਾ ਮਨ ਜਿੱਤਿਆ ਹੈ। ਧੰਨ ਧੰਨ Baba Shri Chand Ji ਮਹਾਰਾਜ। ਧੰਨ ਧੰਨ Baba Shri Chand Ji ਮਹਾਰਾਜ।